ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦੀ ਲਿਖੀ ਹੋਈ ਕਹਾਣੀ ਧੀ ਧਿਆਣੀ। ਉਹ ਇੱਕ ਗੱਡੀਆਂ ਵਾਲੀ ਸੀ। ਕਾਲਾ ਧੂਸ ਰੰਗ, ਪਰ ਨੈਣ ਨਕਸ਼ ਤਿੱਖੇ, ਮਸ਼ਾਲ ਵਾਂਗ ਬਲਦੀਆਂ ਅੱਖਾਂ, ਤੇੜ ਲਾਲ ਰੰਗ ਦੀ ਘੱਗਰੀ ਜਿਹੜੀ ਉਹਦੀਆਂ ਪਿੰਜਣੀਆਂ ਤੱਕ ਉੱਚੀ ਸੀ। ਗਲ ਖੱਟੀ ਕੁੜਤੀ ਜਿਸ ਦੇ ਗਲਮੇ ਤੇ ਚਿੱਟੇ ਪੱਥਰ ਦੇ ਮੋਤੀ ਮਣਕੇ ਸਿਉਂਤੇ ਹੋਏ ਸਨ। ਪੈਰਾਂ ਵਿੱਚ ਨੋਕਾਂ ਵਾਲੀ ਦੁਖੱਲੀ ਜੁੱਤੀ, ਲੋਹੇ ਦੀਆਂ ਝਾਂਜਰਾਂ, ਨੱਕ ਵਿੱਚ ਪਿੱਤਲ ਦੀ ਤੀਲੀ ਤੇ ਕੰਨਾਂ ਵਿੱਚ ਪਿੱਤਲ ਦੇ ਹੀ ਘੁੰਗਰੂ, ਗਲ ਚਾਂਦੀ ਦੀ ਤਵੀਤੀ, ਹੱਥਾਂ ਵਿੱਚ ਉਂਗਲਾਂ ਵਿੱਚ ਪਿੱਤਲ ਦੀਆਂ ਛਾਂਪਾਂ ਤੇ ਬਾਹਾਂ 'ਚ ਰਬੜ ਦੀਆਂ ਰੰਗੀਨ ਚੂੜੀਆਂ ਤੇ ਗਜਰੇ। ਉਹਦੇ ਸੱਜੇ ਪਾਸੇ ਸੇਲੀ ਤੇ ਨਿੱਕਾ ਜਿਹਾ ਚੰਨ ਖੁਣਿਆ ਹੋਇਆ ਸੀ। ਸਤੰਬਰ ਦਾ ਮਹੀਨਾ ਸੀ, ਦੁਪਹਿਰ ਦਾ ਵਕਤ, ਗਰਮੀ ਘਟ ਚੱਲੀ ਸੀ। ਮੈਂ ਵਿਹੜੇ ਵਿੱਚ ਕੰਧ ਦੀ ਛਾਂ ਹੇਠ ਬੈਠਾ ਕੁਝ ਲੇਖ ਪੜ੍ਹ ਰਿਹਾ ਸਾਂ। ਉਹ ਇੱਕਦਮ ਹੀ ਮੇਰੀ ਬੀਵੀ ਦੇ ਪਿੱਛੇ-ਪਿੱਛੇ ਵਿਹੜੇ ਵਿੱਚ ਆ ਖੜ੍ਹੀ। ਫਰਾਟੇ ਨਾਲ ਪੰਜਾਬੀ ਬੋਲ ਰਹੀ ਸੀ। ਮੈਂ ਅੱਖਾਂ ਮੀਚ ਕੇ ਉਹਦੀ ਬੋਲੀ ਸੁਣੀ, ਬਿਲਕੁਲ ਜਿਵੇਂ ਕੋਈ ਪੰਜਾਬ ਦੀ ਮੁਟਿਆਰ ਬੋਲ ਰਹੀ ਹੋਵੇ। ਮੈਂ ਉਹਦੇ ਵੱਲ ਗੌਰ ਨਾਲ ਝਾਕਣ ਲੱਗਿਆ। ਉਹ ਥਾਂ ਦੀ ਥਾਂ ਬੈਠ ਗਈ ਤੇ ਸਾਡੇ ਘਰ ਦੀਆਂ ਚੋਂਦੇ ਥੱਲਿਆਂ ਵਾਲੀਆਂ ਦੋ ਬਾਲਟੀਆਂ ਦੀ ਨਿਰਖ ਪਰਖ ਕਰਨ ਲੱਗੀ। ਬੀਵੀ ਨੇ ਪੁੱਛਿਆ, ਪੈਸੇ ਦੱਸ ਕਿੰਨੇ ਲਵੇਂਗੀ? ਉਹ ਕਹਿਣ ਲੱਗੀ, ਟੀਨ ਹੈ ਕੋਈ ਫੁੱਟਿਆ ਪੀਪਾ ਹੋਵੇ। ਬੀਬੀ ਸਟੋਰ ਵਿੱਚ ਗਈ ਤੇ ਮਿੱਟੀ ਦੇ ਤੇਲ ਵਾਲਾ ਇੱਕ ਖਾਲੀ ਗੇਲਣ ਚੁੱਕ ਲਿਆਈ। ਇਹ ਸੀ ਤਾਂ ਨਵਾਂ ਜਿਹਾ, ਪਰ ਇਹਦਾ ਹੈਂਡਲ ਟੁੱਟ ਗਿਆ ਸੀ। ਇਹਦੇ ਵਿੱਚੋਂ ਤੇਲ ਕੱਢਣ ਵੇਲੇ ਵੀ ਔਖਿਆਈ ਹੁੰਦੀ। ਇੱਕ ਵਾਰ ਇਹਦੇ ਵਿੱਚ ਚੁੱਲ੍ਹੇ 'ਚ ਅੱਗ ਬਾਲਣ ਲਈ ਗੰਦਾ ਤੇਲ ਪਵਾ ਲਿਆਏ ਸੀ। ਹੁਣ ਉਹ ਗੰਦਗੀ ਉਹਦੇ ਥੱਲੇ ਵਿੱਚ ਇੱਕ ਭੈੜੇ ਖਿਆਲ ਵਾਂਗ ਬੈਠੀ ਹੋਈ ਸੀ। ਬਥੇਰਾ ਸਾਫ਼ ਕੀਤਾ, ਗੰਦਗੀ ਜਾਂਦੀ ਨਹੀਂ ਸੀ। ਮਿੱਟੀ ਦਾ ਤੇਲ ਪਵਾ ਕੇ ਲਿਆਉਂਦੇ ਤਾਂ ਤੇਲ ਕਾਲਾ ਮਰਿਆੜ ਬਣ ਜਾਂਦਾ, ਅੱਖਾਂ ਨੂੰ ਬੁਰਾ ਲੱਗਦਾ। ਸੋ ਹੁਣ ਇਹ ਗੇਲਣ ਅਣਵਰਤਿਆ ਹੀ ਸਟੋਰ ਵਿੱਚ ਪਿਆ ਹੋਇਆ ਸੀ। ਗੇਲਣ ਦੇਖਦੇ ਹੀ ਗੱਡੀਆਂ ਵਾਲੀ ਬੋਲ ਉੱਠੀ, ਇਹ ਠੀਕ ਹੈ ਬਸ। ਬੀਵੀ ਫੇਰ ਚਮਕੀ, ਚੰਗਾ ਪੈਸੇ ਦੱਸ। ਉਹ ਬੋਲੀ, ਦੇਖੋ ਦੋ ਬਾਲਟੀਆਂ ਨੇ। ਹਾਂ ਦੋ ਨੇ। ਬੀਵੀ ਵੀ ਤਿੱਖੀ ਹੋਈ ਖੜ੍ਹੀ ਸੀ। ਮੈਂ ਤਮਾਸ਼ਾ ਦੇਖਣ ਦੇ ਰੌਂ ਵਿੱਚ ਆ ਗਿਆ। ਮਨ ਵਿੱਚ ਹੀ ਹੱਸ ਰਿਹਾ ਸਾਂ, ਗੱਡੀਆਂ ਵਾਲੀ ਵਧਾ ਚੜ੍ਹਾ ਕੇ ਪੈਸੇ ਕਹੇਗੀ। ਬੀਵੀ ਉਹਦੇ ਮੂਹਰਿਓਂ ਬਾਲਟੀਆਂ ਚੁੱਕ ਲਵੇਗੀ ਤੇ ਕਹਿ ਉੱਠੇਗੀ, ਐਨੇ ਪੈਸਿਆਂ ਦੀਆਂ ਤਾਂ ਬਾਲਟੀਆਂ ਵੀ ਨਹੀਂ। ਤੇ ਫੇਰ ਗੱਡੀਆਂ ਵਾਲੀ ਪੈਸੇ ਘਟਾ ਦੇਵੇਗੀ। ਬੀਵੀ ਉਸ ਤੋਂ ਘੱਟ ਆਖੇਗੀ ਤੇ ਫਿਰ ਵਿੱਚ ਵਿਚਾਲਾ ਹੋ ਕੇ ਸੌਦਾ ਤੈਅ ਹੋ ਜਾਵੇਗਾ।
ਗਲੀ ਵਿੱਚ ਆਏ ਕਿਸੇ ਵੀ ਹਾਕਰ ਨਾਲ ਬੀਵੀ ਇੰਜ ਦਾ ਹੀ ਵਿਹਾਰ ਕਰਦੀ ਹੈ। ਹਾਕਰ ਵੀ ਤਿੱਖੇ ਹੁੰਦੇ ਨੇ, ਉਹ ਔਰਤਾਂ ਦੀ ਰਗ-ਰਗ ਨੂੰ ਜਾਣਦੇ ਨੇ। ਗੱਡੀਆਂ ਵਾਲੀ ਕਹਿੰਦੀ, ਕੰਮ ਤਾਂ ਭੈਣ ਦਸ ਰੁਪਏ ਦਾ, ਪਰ ਤੂੰ ਅੱਠ ਦੇ ਦੇਈਂ। ਰੁਪਏ ਅੱਠ ਦੀ ਥਾਂ ਦਸ ਲੈ ਲੈ, ਪਰ ਟੀਨ ਆਪਣੇ ਕੋਲੋਂ ਲਾ। ਬੀਵੀ ਨੇ ਗੇਲਣ ਉਹਦੇ ਅੱਗੋਂ ਚੁੱਕ ਲਿਆ। ਇੱਕ ਬਿੰਦ ਮੇਰੇ ਮਨ ਵਿੱਚ ਡਰ ਉੱਠਿਆ, ਗੇਲਣ ਸਾਲਾ ਕਿਤੇ ਮੁੜ ਕੇ ਸਟੋਰ ਵਿੱਚ ਨਾ ਚਲਿਆ ਜਾਵੇ। ਗੱਡੀਆਂ ਵਾਲੀ ਮੇਰੇ ਵੱਲ ਝਾਕ ਰਹੀ ਸੀ। ਉਹਦੇ ਕੋਲੋਂ ਕੋਈ ਫੈਸਲਾ ਨਹੀਂ ਹੋ ਰਿਹਾ ਹੋਵੇਗਾ। ਉਹ ਚਾਹੁੰਦੀ ਹੋਵੇਗੀ ਮੈਂ ਸੌਦਾ ਤੋੜ ਦਿਆਂ। ਮੈਂ ਹੌਲੀ ਜਿਹਾ ਕਿਹਾ, ਫਿਰ ਦੱਸ ਵੀ ਕਿੰਨੇ ਲਏਂਗੀ? ਸੱਤ ਦੇ ਦਿਓ, ਚੱਲ ਛੇ ਦੇ ਦਿਓ, ਕਹਿ ਕੇ ਗੱਡੀਆਂ ਵਾਲੀ ਨੇ ਨਿੱਕੀ ਬਾਲਟੀ ਨੂੰ ਵੱਡੀ ਬਾਲਟੀ ਵਿੱਚ ਸੁੱਟਿਆ ਤੇ ਛੋਟੀ ਬਾਲਟੀ ਵਿੱਚ ਗੇਲਣ ਧਰ ਲਿਆ। ਖੜ੍ਹੀ ਹੋਣ ਲੱਗੀ। ਛੇ ਦਾ ਕੋਈ ਰਾਹ ਨਹੀਂ, ਰੁਪਏ ਸਾਰੇ ਚਾਰ ਦੇਊਂਗੀ। ਬੀਵੀ ਅੱਗੇ ਵੀ ਅੜੀ ਖੜ੍ਹੀ ਸੀ। ਗੱਡੀਆਂ ਵਾਲੀ ਫੇਰ ਬੈਠ ਗਈ। ਅੰਦਰ ਕਮਰੇ ਵਿੱਚ ਛੋਟੀ ਕੁੜੀ ਨੇ ਚੀਕ ਮਾਰੀ, ਖੜਕਾ ਵੀ ਹੋਇਆ ਸੀ। ਉਹਦੇ ਕੋਲੋਂ ਕੋਈ ਚੀਜ਼ ਡਿੱਗੀ ਸੀ। ਬੀਵੀ ਭੱਜ ਕੇ ਅੰਦਰ ਗਈ। ਗੱਡੀਆਂ ਵਾਲੀ ਲਗਾਤਾਰ ਮੇਰੇ ਵੱਲ ਝਾਕਦੀ ਜਾ ਰਹੀ ਸੀ। ਪੁੱਛ ਹੀ ਬੈਠੀ, ਤੂੰ ਨੌਕਰੀ ਕਰਦਾ ਕੋਈ? ਹਾਂ, ਮੈਂ ਮਾਸਟਰ ਹਾਂ ਇੱਥੇ। ਤੇਰਾ ਪਿੰਡ ਧੌਲਾ ਨਹੀਂ? ਉਹ ਝੱਟ ਬੋਲ ਪਈ, ਹਾਂ, ਤੈਨੂੰ ਕਿਵੇਂ ਪਤਾ? ਮੈਂ ਹੈਰਾਨ ਸਾਂ। ਉਹ ਦੱਸਣ ਲੱਗੀ, ਅਸੀਂ ਧੌਲੇ ਦੇ ਹਾਂ। ਧੌਲੇ ਦੇ ਕਿਵੇਂ? ਤੁਸੀਂ ਤਾਂ ਗੱਡੀਆਂ ਵਾਲੇ ਹੋ, ਤੁਸੀਂ ਤਾਂ ਰਾਜਸਥਾਨ ਦੇ ਹੋ, ਤੁਸੀਂ ਧੌਲੇ ਦੇ ਕਿਵੇਂ ਹੋ ਗਏ? ਨਹੀਂ, ਅਸੀਂ ਉੱਧਰ ਰਾਜਸਥਾਨ ਵਿੱਚ ਕਦੇ ਨਹੀਂ ਗਏ। ਧੌਲੇ ਹੀ ਬਹੁਤਾ ਰਹਿੰਦੇ ਹਾਂ, ਇੱਧਰ ਉੱਧਰ ਪਿੰਡਾਂ ਵਿੱਚ ਤੁਰ ਫਿਰ ਆਉਂਦੇ ਹਾਂ, ਪਰ ਪੱਕਾ ਡੇਰਾ ਧੌਲੇ ਰੱਖਦੇ ਹਾਂ। ਉਹੀ ਸਾਡਾ ਪਿੰਡ ਹੈ। ਤੂੰ ਮੈਨੂੰ ਕਿਵੇਂ ਜਾਣਦੀ ਏਂ? ਮੈਂ ਪੁੱਛਿਆ। ਸਾਡੀਆਂ ਗੱਡੀਆਂ ਖੂਹ ਕੋਲ ਲੱਗੀਆਂ ਨੇ ਨਾ, ਉੱਥੋਂ ਦੀ ਲੰਘਦਾ ਮੈਂ ਤੈਨੂੰ ਸੌ ਵਾਰੀ ਦੇਖਿਆ। ਤੂੰ ਕਬੂਤਰਾਂ ਵਾਲੇ ਬਾਬੇ ਦਾ ਭਤੀਜਾ ਨਹੀਂ? ਬਈ ਵਾਹ, ਤੂੰ ਤਾਂ ਸਭ ਜਾਣਦੀ ਏਂ। ਮੈਂ ਹੋਰ ਹੈਰਾਨ ਹੋਇਆ। ਇੱਕ ਬਿੰਦ ਉਹ ਚੁੱਪ ਜਿਹੀ ਬੈਠੀ ਰਹੀ ਤੇ ਫੇਰ, ਚੱਲ ਪੰਜ ਰੁਪਏ ਦੇ ਦਿਓ, ਕਹਿ ਕੇ ਖੜ੍ਹੀ ਹੋ ਗਈ। ਤੂੰ ਤਾਂ ਸਾਡੇ ਪਿੰਡ ਦੀ ਕੁੜੀ ਐਂ, ਚਾਹ ਵੀ ਪੀ ਜਾਈਂ, ਮੈਂ ਕਿਹਾ। ਰੋਟੀ ਲੈ ਜਾਈਂ ਨਾਲੇ। ਬੀਵੀ ਮੇਰੇ ਨਾਲ ਉਹਦੀਆਂ ਗੱਲਾਂ ਸੁਣ ਕੇ ਮੋਹ ਦੇ ਅਹਿਸਾਸ ਵਿੱਚ ਉਤਰ ਗਈ। ਰੋਟੀ ਨਾਲ ਜਲੇਬੀਆਂ ਵੀ ਦੇਈਂ ਕੁੜੀ ਨੂੰ, ਇਹ ਤਾਂ ਆਪਣੇ ਪਿੰਡ ਦੀ ਹੈ। ਗੱਡੀਆਂ ਵਾਲੀ ਖੁਸ਼ ਸੀ, ਕਹਿਣ ਲੱਗੀ, ਚੱਲ ਮੈਨੂੰ ਦੇਖ ਆ ਭੈਣ, ਅਸੀਂ ਉੱਥੇ ਸੜਕ ਤੇ ਬੈਠੇ ਆਂ, ਉੱਥੋਂ ਲੈ ਆਈਂ ਬਾਲਟੀਆਂ। ਬਈ ਵਾਹ, ਤੂੰ ਆਪ ਲੈ ਕੇ ਆ ਬਾਲਟੀਆਂ, ਮੈਂ ਜ਼ੋਰ ਦਿੱਤਾ। ਕਦੋਂ ਕੁ ਆਏਂਗੀ? ਬੀਵੀ ਨੇ ਪੁੱਛਿਆ। ਬਸ ਅੱਧੇ ਪੌਣੇ ਘੰਟੇ ਵਿੱਚ ਕਰ ਦਿੰਨੀ ਆਂ ਇਹ ਤਾਂ ਮੈਂ। ਉਹ ਜਾਣ ਲੱਗੀ।
ਚੰਗਾ, ਆ ਜਾ ਫਿਰ, ਉਦੋਂ ਨੂੰ ਪਿਛਲੇ ਪਹਿਰ ਦੀ ਚਾਹ ਦਾ ਵੇਲਾ ਵੀ ਹੋ ਜਾਣਾ, ਚਾਹ ਵੀ ਪੀ ਲਈਂ, ਬੀਵੀ ਬੋਲੀ। ਮੈਂ ਸੋਚਣ ਲੱਗਿਆ, ਕਦੇ-ਕਦੇ ਕਿਸੇ ਨਾਲ ਰਾਹ ਜਾਂਦਿਆਂ ਹੀ ਕਿਸ ਤਰ੍ਹਾਂ ਮੁਹੱਬਤ ਪੈ ਜਾਂਦੀ ਹੈ। ਧੌਲੇ ਦਾ ਨਾਂ ਲੈ ਕੇ ਗੱਡੀਆਂ ਵਾਲੀ ਨੇ ਕਿਵੇਂ ਮੈਨੂੰ ਠੱਗ ਜਿਹਾ ਲਿਆ ਸੀ। ਕੁਝ ਵਰ੍ਹੇ ਹੀ ਹੋਏ ਨੇ ਪਿੰਡ ਛੱਡੇ ਨੂੰ। ਜਿਉਂ-ਜਿਉਂ ਦਿਨ ਬੀਤਦੇ ਜਾ ਰਹੇ ਹਨ, ਪਿੰਡ ਦਾ ਮੋਹ ਕਿੰਨਾ ਵੱਧਦਾ ਜਾ ਰਿਹਾ ਹੈ। ਸ਼ਹਿਰ ਵਿੱਚ ਆ ਕੇ ਤਾਂ ਮੈਂ ਇਕੱਲਾ ਜਿਹਾ ਰਹਿ ਗਿਆ ਹਾਂ। ਕੋਈ ਸਮਾਂ ਆਵੇਗਾ ਜਦੋਂ ਪਿੰਡ ਦਾ ਮੋਹ ਹੌਂਕਾ ਬਣ ਕੇ ਰਹਿ ਜਾਵੇਗਾ। ਪਰ ਇਹ ਰਾਜਸਥਾਨ ਦੇ ਟੱਪਰੀਵਾਸ ਲੋਕ ਧੌਲੇ ਨੂੰ ਆਪਣਾ ਪਿੰਡ ਕਿਉਂ ਆਖ ਰਹੇ ਨੇ? ਸਮਝ ਵਿੱਚ ਆਇਆ, ਜਿੱਥੇ ਕੋਈ ਬਹੁਤਾ ਰਹਿੰਦਾ ਹੋਏ, ਉਹੀ ਉਹਦਾ ਘਰ ਹੋ ਜਾਂਦਾ ਹੈ। ਕੋਈ ਥਾਂ ਕਿਸੇ ਖਾਸ ਲੋਕਾਂ ਦੀ ਨਿੱਜੀ ਜਾਇਦਾਦ ਤਾਂ ਨਹੀਂ ਹੁੰਦੀ। ਧਰਤੀ ਰੱਬ ਦੀ ਹੈ ਤੇ ਲੋਕ ਰੱਬ ਦੇ ਹਨ। ਕੋਈ ਵੀ ਧਰਤੀ ਤੇ ਕਿਵੇਂ ਵੀ ਰਹੇ, ਉਹੀ ਉਸ ਦਾ ਪਿੰਡ ਹੁੰਦਾ ਹੈ। ਬੀਵੀ ਆਟੇ ਲਈ ਕਣਕ ਦਾ ਪੀਹਣ ਤਿਆਰ ਕਰਨ ਬੈਠੀ ਤੇ ਮੈਂ ਰੇਡੀਓ ਤੋਂ ਦੁਪਹਿਰ ਦੀਆਂ ਖ਼ਬਰਾਂ ਸੁਣਨ ਲੱਗਿਆ। ਕੁਝ ਸਮਾਂ ਲੰਘਿਆ ਤੇ ਗੱਡੀਆਂ ਵਾਲੀ ਬਾਲਟੀ ਦੇ ਨਵੇਂ ਥੱਲੇ ਜੋੜ ਕੇ ਲੈ ਆਈ। ਉਹਦੇ ਚਿਹਰੇ ਤੇ ਤੇਜ਼ ਮੁਸਕਰਾਹਟ ਸੀ। ਅੱਖਾਂ ਵਿੱਚ ਚੰਗਿਆੜੇ ਬਲਦੇ। ਉਹਦੇ ਦੰਦ ਬਹੁਤ ਹੀ ਚਿੱਟੇ ਦਿਸਦੇ ਸਨ, ਜਿਵੇਂ ਮੋਤੀ ਚਮਕਦੇ ਹੋਣ। ਮੈਂ ਪੁੱਛਿਆ, ਤੇਰਾ ਨਾਂ ਕੀ ਹੈ? ਤੂੰ ਨਾਂ ਤੋਂ ਕੀ ਲੈਣਾ? ਉਹ ਹੱਸ ਪਈ। ਉਹਦੇ ਉਤਲੇ ਦੰਦਾਂ ਵਿੱਚ ਉਤਲੇ ਪਾਸੇ ਦੀ ਨੇਸ਼ ਤੇ ਸੋਨਾ ਚੜ੍ਹਿਆ ਹੋਇਆ ਸੀ। ਤੂੰ ਸਾਡੇ ਪਿੰਡ ਦੀ ਧੀ ਐ, ਤੇਰਾ ਨਾਂ ਵੀ ਜਾਣਨਾ ਨਹੀਂ ਚਾਹਾਂਗਾ? ਮੈਂ ਮੋਹ ਵਿੱਚ ਭਿੱਜ ਕੇ ਆਖਿਆ। ਬਾਲਟੀਆਂ ਫਰਸ਼ ਤੇ ਰੱਖ ਕੇ ਉਹਨੇ ਆਪਣੀ ਘੱਗਰੀ ਛੁੰਗੀ ਤੇ ਬੈਠ ਗਈ। ਕਹਿੰਦੀ, ਮੇਰਾ ਨਾਂ ਬੀਰਾ ਏ। ਕਿੰਨਾ ਸੋਹਣਾ ਨਾਂ ਏ, ਮੈਂ ਤਾਰੀਫ਼ ਕਰ ਦਿੱਤੀ। ਉਹ ਮੁਸਕਰਾ ਉੱਠੀ। ਇੱਕ ਟੱਪਰੀਵਾਸ ਕੁੜੀ ਨੂੰ ਨਾਂ ਉਹਦੇ ਸੋਹਣੇ ਹੋਣ ਜਾਂ ਨਾ ਹੋਣ ਨਾਲ ਕੀ ਫਰਕ ਪੈਂਦਾ ਸੀ। ਬੀਵੀ ਨੇ ਸਟੋਵ ਤੇ ਚਾਹ ਧਰ ਦਿੱਤੀ। ਪਿਛਲੇ ਦਿਨ ਘਰ ਵਿੱਚ ਇੱਕ ਤਿਉਹਾਰ ਮਨਾਇਆ ਗਿਆ ਸੀ। ਜਲੇਬੀਆਂ ਬਚੀਆਂ ਪਈਆਂ ਸਨ। ਲਿਫਾਫੇ ਵਿੱਚ ਪਾ ਕੇ ਬੀਵੀ ਪੰਜ ਸੱਤ ਜਲੇਬੀਆਂ ਲਿਆਈ ਤੇ ਲਿਫਾਫਾ ਬੀਰਾ ਨੂੰ ਫੜਾ ਦਿੱਤਾ। ਬੀਰਾ ਨੇ ਲਿਫਾਫੇ ਦਾ ਮੂੰਹ ਖੋਲ੍ਹ ਕੇ ਜਲੇਬੀਆਂ ਉੱਤੇ ਉੱਡਦੀ ਜਿਹੀ ਨਜ਼ਰ ਮਾਰੀ ਤੇ ਉਹਨੂੰ ਚੁੰਨੀ ਦੇ ਲੜ ਨਾਲ ਬੰਨ੍ਹ ਲਿਆ। ਹੁਣ ਉਹ ਗੰਭੀਰ ਖੁਸ਼ੀ ਵਿੱਚ ਮਸਤ ਸੀ। ਉਹ ਚੁੱਪ ਜਿਹੀ ਹੋ ਗਈ ਸੀ, ਪਤਾ ਨਹੀਂ ਕੀ ਸੋਚ ਰਹੀ ਹੋਵੇਗੀ। ਬੀਵੀ ਨੇ ਚਾਹ ਦਾ ਗਲਾਸ ਨਾਲ ਅੰਬ ਦਾ ਅਚਾਰ ਧਰ ਕੇ ਉਹਨੂੰ ਦੋ ਰੋਟੀਆਂ ਵੀ ਦੇ ਦਿੱਤੀਆਂ। ਉੱਥੇ ਬੈਠਿਆਂ ਹੀ ਬਿਨਾਂ ਕਿਸੇ ਸੰਗ ਸ਼ਰਮ ਦੇ ਉਹਨੇ ਰੋਟੀਆਂ ਚਾਹ ਨਾਲ ਕੁੱਟਾ ਬਾਟੀ ਕਰਕੇ ਖਾ ਲਈਆਂ। ਉਹ ਉੱਠੀ ਤਾਂ ਬੀਵੀ ਉਹਨੂੰ ਪੰਜ ਰੁਪਏ ਦੇਣ ਲੱਗੀ। ਬੀਰਾ ਪੈਸੇ ਨਹੀਂ ਲੈ ਰਹੀ ਸੀ। ਕਹਿੰਦੀ, ਤੁਸੀਂ ਸਾਡੇ ਪਿੰਡ ਦੇ ਹੋ, ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ। ਪਿੰਡ ਦੇ ਆਂ ਫੇਰ ਕੀ ਹੈ?
ਪਿੰਡ ਦੇ ਆਂ, ਫੇਰ ਕੀ ਹੈ, ਤੂੰ ਮਿਹਨਤ ਕੀਤੀ ਏ, ਮਿਹਨਤ ਦੇ ਪੈਸੇ ਤਾਂ ਲੈਣੇ ਹੀ ਨੇ। ਤੂੰ ਪੈਸੇ ਫੜ ਲੈ, ਮੈਂ ਗੰਭੀਰ ਹੋ ਕੇ ਆਖਿਆ। ਨਹੀਂ, ਪੈਸੇ ਨਹੀਂ ਮੈਂ ਲੈਣੇ, ਕੋਈ ਹੋਰ ਕੰਮ ਹੈਗਾ ਤਾਂ ਦੱਸੋ। ਵੀਰਾ ਅਮੋੜ ਸੀ। ਮੈਂ ਦੁਬਿਧਾ ਵਿੱਚ ਸਾਂ। ਸੋਚਦਾ ਸਾਂ ਉਹ ਕਿੰਨੀ ਭਾਵੁਕ ਹੋ ਗਈ ਹੈ, ਪੈਸੇ ਨਹੀਂ ਲਵੇਗੀ ਤਾਂ ਸਾਡੇ ਮਨ ਤੇ ਬੋਝ ਰਹੇਗਾ, ਉਹਨੂੰ ਪੈਸੇ ਲੈ ਲੈਣੇ ਚਾਹੀਦੇ ਹਨ। ਬੀਵੀ ਹੱਥੋਂ ਪੰਜਾਂ ਦਾ ਨੋਟ ਲੈ ਕੇ ਉਹਦੇ ਵੱਲ ਵਧਾ ਕੇ ਮੈਂ ਕਿਹਾ, ਨਹੀਂ ਵੀਰਾ, ਇਹ ਤਾਂ ਮਿਹਨਤ ਹੈ। ਕੋਈ ਹੋਰ ਗੱਲ ਸੁਣੇ ਬਗੈਰ ਉਹ ਸਾਡੇ ਘਰੋਂ ਬਾਹਰ ਹੋਣ ਲੱਗੀ। ਚੰਗਾ, ਇੱਕ ਗੱਲ ਸੁਣ, ਮੈਂ ਉੱਚਾ ਬੋਲ ਕੇ ਉਹਨੂੰ ਖੜ੍ਹਾ ਲਿਆ। ਉਹ ਗਰਦਨ ਭਵਾ ਕੇ ਰੁਕ ਗਈ। ਜੇ ਤੂੰ ਪੰਜ ਰੁਪਏ ਨਹੀਂ ਲੈਣੇ ਤਾਂ ਨਾ ਲੈ, ਪਰ ਤੂੰ ਧੌਲੇ ਦੀ ਐ, ਸਾਡੇ ਪਿੰਡ ਦੀ ਧੀ ਧਿਆਣੀ ਐ, ਅਸੀਂ ਘਰ ਆਈ ਕੁੜੀ ਨੂੰ ਖਾਲੀ ਨਹੀਂ ਮੋੜਦੇ। ਆਹ ਪੰਜ ਰੁਪਏ ਧੀ ਧਿਆਣੀ ਸਮਝ ਕੇ ਲੈ ਜਾ, ਹੁਣ ਤਾਂ ਠੀਕ ਹੈ ਨਾ? ਤੇ ਫਿਰ ਉਸਨੇ ਪੰਜਾਂ ਦਾ ਨੋਟ ਫੜ ਲਿਆ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।